ਅੱਜ ਦੀ ਕਹਾਣੀ ਜਿਉਣ ਜੋਗੇ। ਸਾਰਾ ਆਲਾ-ਦੁਆਲਾ ਰੁੰਡ-ਮੁੰਡ ਹੋ ਗਿਆ। ਮੋਰ ਪਤਾ ਨਹੀਂ ਕਿਉਂ ਨਹੀਂ ਕੂਕਦੇ। ਪਰਸੋਂ ਜੰਗਲੀ ਮੁਰਗੇ ਦੇ ਖੰਭ ਸਾਰੀ ਸੜਕ 'ਤੇ ਖਿੱਲਰੇ ਪਏ ਸਨ। ਫੜ-ਫੜ ਕਰਦਾ ਵੱਡੀ ਕਿੱਕਰ ਦੁਆਲੇ ਫੇਰੀਆਂ ਲਾਇਆ ਕਰਦਾ ਸੀ। ਰਾਤ ਕਿੱਕਰ 'ਤੇ ਹੀ ਰਹਿੰਦਾ ਸੀ। ਕਿੰਨੇ ਗਹਿਰੇ ਤੇ ਚਮਕੀਲੇ ਰੰਗ ਸਨ ਉਹਦੇ। ਸਵੇਰੇ ਸੜਕ 'ਤੇ ਖਿੱਲਰੇ ਪਏ ਸਨ। ਪਤਾ ਨਹੀਂ ਕਿਸੇ ਸ਼ਿਕਾਰੀ ਨੇ ਜਾਂ ਕਿਸੇ ਬਿੱਲੀ-ਕੁੱਤੇ ਨੇ ਤੇ ਉਹ ਕਾਬੂ ਕਰ ਲਿਆ। ਉਹ ਆਖ਼ਰੀ ਜੰਗਲੀ ਮੁਰਗਾ ਸੀ, ਜੋ ਇਸ ਕਿੱਕਰ 'ਤੇ ਰਹਿੰਦਾ ਸੀ। ਇਸ ਪਿੰਡ ਦੇ ਕਰਮਾਂ 'ਚ ਢਹਿਣਾ ਹੀ ਲਿਖਿਆ ਸੀ, ਪਰ ਇੱਥੇ ਦੇ ਵਾਸੀ ਪਿੰਡ ਛੱਡਣ ਲਈ ਉੱਕਾ ਤਿਆਰ ਨਹੀਂ ਸਨ। ਸ਼ਹਿਰ ਵਸਦਾ ਵਧਦਾ ਐਨ ਪਿੰਡ ਦੇ ਨਾਲ ਆ ਲੱਗਾ ਸੀ। ਕਈ ਨੋਟਿਸ ਆ ਚੁੱਕੇ ਸਨ ਪਿੰਡ ਖਾਲੀ ਕਰਨ ਦੇ, ਪਰ ਬਹੁਤਿਆਂ ਨੂੰ ਅੱਗੋਂ ਕੋਈ ਭੋਇੰ ਨਹੀਂ ਸੀ ਮਿਲੀ। ਕਈਆਂ ਨੇ ਡੇਅਰੀਆਂ ਬਣਾ ਰੱਖੀਆਂ ਸਨ। ਕੁਝ ਇੱਕ ਨੇ ਸ਼ਹਿਰ 'ਚ ਧੰਦੇ ਖੋਲ੍ਹ ਰੱਖੇ ਸਨ। ਕੁਝ ਬਜ਼ੁਰਗਾਂ ਨੇ ਪਿੰਡ ਨਾਲ ਮੋਹ ਡਾਢਾ ਸੀ। ਹਾਈ ਕੋਰਟ ਤੇ ਫਿਰ ਸੁਪਰੀਮ ਕੋਰਟ, ਅਖੀਰਲੇ ਨੋਟਿਸ ਤੋਂ ਬਾਅਦ ਦੰਦਾਤਾ ਹੋਇਆ ਬੁਲਡੋਜ਼ਰ ਪਿੰਡ ਦੀ ਫਿਰਨੀ 'ਤੇ ਆ ਖੜੋਤਾ ਸੀ। ਪਿੰਡਾਂ 'ਚ ਖਲਬਲੀ ਮੱਚ ਗਈ ਸੀ। ਤੀਵੀਆਂ ਬੰਦੇ ਘਰਾਂ 'ਚੋਂ ਸਮਾਨ ਕੱਢ-ਕੱਢ ਭੱਜਣ ਲੱਗੇ। ਪਸ਼ੂਆਂ ਨੂੰ ਡੰਡੇ ਮਾਰਦੇ ਹੋਏ, ਖੁੱਡਿਆਂ ਦੀਆਂ ਤਾਕੀਆਂ ਖੋਲ੍ਹਦੇ ਹੋਏ, ਖੰਭ ਫੜਾਉਂਦੀਆਂ ਕੈਂ-ਕੈਂ ਕਰਦੀਆਂ ਮੁਰਗੀਆਂ, ਮੈਂ-ਮੈਂ ਕਰਦੀਆਂ ਬੱਕਰੀਆਂ, ਟਰੰਕ, ਭਾਂਡੇ, ਮੰਜੀਆਂ ਧਰੂੰਹਦੇ, ਕੁਰਕਦੇ, ਹਫ਼ਦੇ ਬੱਚੇ, ਬੁੱਢੇ ਜਵਾਨ ਗਾਲ੍ਹਾਂ ਕੱਢਦੇ, ਰੋਂਦੇ ਚੀਕਦੇ ਦੌੜਦੇ ਜਾ ਰਹੇ ਸਨ। "ਤੁਹਾਡਾ ਕੱਖ ਨਾ ਰਹੇ ਵੇ ਤੁਹਾਡਾ, ਤੁਹਾਨੂੰ ਪਵੇ ਵੇ ਢਾਈਆਂ ਘੜੀਆਂ ਦੀ ਵੇ, ਸਾਨੂੰ ਉਜਾੜਨ ਵਾਲਿਓ।" ਬੋਲਦੀ, ਬਕਦੀ, ਧਰੈ-ਧਰੈ ਬੱਕਰੀਆਂ ਨੂੰ ਸੋਟਾ ਮਾਰਦੀ, ਥੱਕਦੀ, ਖੁੱਲ੍ਹੇ ਝਾਟੇ ਝੱਗੋ-ਝੱਗ ਹੋਈ, ਕਾਲੀ ਮਾਂ ਦਾ ਰੂਪ ਧਾਰੀ ਭਾਂਤੋ ਮਹਿਰੀ ਡਿੱਗਦੀ ਢਹਿੰਦੀ ਭੱਜੀ ਜਾ ਰਹੀ ਸੀ। ਬੜਬੋਲਿਆਂ ਦੀ ਬੁੱਢੀ ਸਾਹੋ-ਸਾਹ ਹੋਈ ਆਪਣੀ ਮੰਜੀ ਧੂੰਹਦੀ ਜਾ ਰਹੀ ਸੀ। ਅੜਾਂ-ਅੜਾਂ ਕਰਦੀਆਂ ਮੱਝਾਂ ਮੁੜ-ਮੁੜ ਉੱਥੇ ਹੀ ਗੋਤੇ ਕੱਢੀ ਜਾਂਦੀਆਂ ਸਨ। ਕੱਚੇ ਅੱਧ-ਪੱਕੇ ਕੋਠੇ, ਵੱਡੇ-ਵੱਡੇ ਤੂੜੀ ਦੇ ਕੁੱਪ, ਗਹੀਰੇ ਬੁਲਡੋਜ਼ਰ ਅੱਗੇ ਇੰਜ ਉੱਡ ਰਹੇ ਸਨ ਜਿਵੇਂ ਵੱਡਾ ਤੂਫ਼ਾਨ ਆ ਗਿਆ ਹੋਵੇ। ਅਖੇ ਫਲੈਟ ਉਸਰਨਗੇ, ਵੱਡੇ-ਵੱਡੇ ਸ਼ੋਅਰੂਮ ਬਣਨਗੇ, ਪੱਕੀਆਂ ਸੜਕਾਂ ਬਣਨਗੀਆਂ। ਪਹਿਲਾਂ ਕੁਝ ਲੋਕਾਂ ਨੇ ਬੁਲਡੋਜ਼ਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਫਿਰ ਲੜਦੇ-ਝਗੜਦੇ, ਸਰਕਾਰ ਨੂੰ ਕੋਸਦੇ ਘਰਾਂ 'ਚੋਂ ਸਮਾਨ ਕੱਢਣ ਲੱਗ ਪਏ। ਢੱਠਦੇ ਕੋਠੇ ਵੇਖ, ਇੱਕ ਦੂਜੇ ਵੱਲ ਵੇਖ, ਫਿਰ ਮਾਪਿਆਂ ਦੇ ਉਦਾਸ ਮੂੰਹਾਂ ਵੱਲ ਵੇਖਦੇ ਇਆਣੇ ਚੁੱਪਚਾਪ ਜਿਹੇ ਲਾਗੇ ਫਿਰਦੇ ਸਨ। ਅਜੀਬ ਜਿਹੀ ਅਚਵੀ ਲੱਗੀ ਪਈ ਸੀ ਉਹਨਾਂ ਨੂੰ। ਮਾਪਿਆਂ ਦੇ ਹਟਕਣ ਦੇ ਬਾਵਜੂਦ ਉਹ ਬੁਲਡੋਜ਼ਰ ਦੇ ਮਗਰ ਹੋ ਤੁਰੇ ਸਨ। "ਔਹ ਵੇਖੋ ਕਾਲੂ ਦੀ ਡਿਉਢੀ, ਠਾਹ ਡਿੱਗੀ।" ਭਿੰਦਾ ਚੀਕ ਪਿਆ। "ਫਿੱਟੇ ਮੂੰਹ ਤੁਹਾਡਾ ਵੇ ਬੇਸ਼ਰਮੋ!" ਕਰਤਾਰੋ ਨੇ ਛਿੰਦੇ ਨੂੰ ਝਿੜਕਿਆ ਸੀ। "ਔਹ ਵੇਖ ਧੀਰੇ ਤੁਹਾਡੀ ਸਵਾਤ।" ਦੈੜ-ਦੈੜ, ਠਾਹ-ਠਾਹ, ਮੁੰਡਿਆਂ ਦਾ ਬਦੋ-ਬਦੀ ਹਾਸਾ ਨਿਕਲ ਗਿਆ ਸੀ।
"ਵੇ ਤੁਹਾਨੂੰ ਖੁਸ਼ੀ ਕਾਹਦੀ ਚੜ੍ਹੀ ਈ ਸਾਡਾ ਘਰ ਡਿੱਗਣ ਦੀ?" ਧੀਰੇ ਦੀ ਮਾਂ ਨੇ ਗੁੱਸੇ 'ਚ ਕਿਹਾ। ਮੁੰਡੇ ਹੁਣ ਕਮਲਿਆਂ ਹਾਰ ਇੱਕ ਦੂਜੇ ਤੋਂ ਅੱਗੇ ਦੌੜਦੇ ਹੋਏ ਆਪਣੇ ਅਗਲੇ ਘਰਾਂ ਦਾ ਸਾਮਾਨ ਕਢਾਉਂਦੇ, ਧਰੂੰਹਦੇ, ਫਿਰਨੀ ਤੱਕ ਲਿਆਉਂਦੇ ਮੁੜ੍ਹਕੋ-ਮੁੜ੍ਹਕੀ ਹੋਏ ਪਏ ਸਨ। ਸਾਰੀ ਰਾਤ ਕੁੱਤੇ ਰੋਂਦੇ ਰਹੇ। ਮਲਬੇ ਦੇ ਢੇਰਾਂ 'ਤੇ ਬੈਠੇ ਅਜੀਬ ਆਵਾਜ਼ਾਂ ਕੱਢਦੇ ਰੋਂਦੀਆਂ ਬਿੱਲੀਆਂ ਢੱਠੇ ਪਿੰਡ ਦੇ ਚੱਕਰ ਕੱਢਦੀਆਂ ਰਹੀਆਂ। ਭਾਂਤੋ ਮਹਿਰੀ ਦੀ ਬਰਬਾਦੀ ਜਿਹੀ ਆਵਾਜ਼ ਕਦੀ ਜਾਪਦਾ ਚੀਕਾਂ ਮਾਰਦੀ ਏ ਤੇ ਕਦੀ ਜਾਪਦਾ ਰੋਂਦੀ ਏ, ਫਿਰ ਤਾੜੀ ਮਾਰ ਕੇ ਹਾ-ਹਾ-ਹਾ-ਹਾ ਕਰਕੇ ਅਟੱਹਾਸ ਕਰਦੀ ਹੋਈ ਇੱਕ ਖ਼ੌਫ਼ਨਾਕ ਆਵਾਜ਼। ਦਿਨ ਚੜ੍ਹਦਿਆਂ ਹੀ ਠੇਕੇਦਾਰ ਆ ਗਿਆ ਏ, ਆਰੇ, ਕੁਹਾੜੇ ਤੇ ਮਜ਼ਦੂਰ ਲੈ ਕੇ, ਪਿੰਡ ਦੇ ਪਿੱਪਲ, ਬੋਹੜ ਤੇ ਧਰੇਕਾਂ ਵੱਢਣ ਲਈ। ਇਹ ਇਸੇ ਪਿੰਡ ਦੇ ਲੋਕ ਨੇ ਜੋ ਸ਼ਹਿਰੀ ਮਜ਼ਦੂਰ ਬਣ ਗਏ ਨੇ। ਇਸ ਉੱਜੜੇ ਪਿੰਡ ਦੇ ਲੋਕਾਂ 'ਤੇ ਸਰਕਾਰ ਦੀ ਬੜੀ ਕਿਰਪਾ ਏ, ਕੱਚੀਆਂ ਨੌਕਰੀਆਂ 'ਤੇ ਰੱਖ ਲਏ ਨੇ। "ਵੇ ਕੱਖ ਨਹੀਂ ਜੇ ਰਹਿਣਾ, ਪਿੱਪਲ ਨਾ ਵੱਢਿਓ।" ਭਾਂਤੋ ਮਹਿਰੀ ਬਾਹਾਂ ਖੜ੍ਹੀ ਕਰ ਦੁਹਾਈ ਪਾ ਰਹੀ ਸੀ। ਇੱਕ ਮਿੰਟ ਲਈ ਮਜ਼ਦੂਰ ਠਿਠਕ ਗਏ ਨੇ। "ਕਿਉਂ, ਕੀ ਹੋ ਗਿਆ?" ਠੇਕੇਦਾਰ ਨੇ ਰੋਹਬ ਨਾਲ ਪੁੱਛਿਆ। ਇੱਕਦਮ ਉਹਨਾਂ ਇੱਕ ਦੂਜੇ ਵੱਲ ਵੇਖਿਆ ਆ। ਠੱਕ-ਠੱਕ ਕੁਹਾੜੇ ਚੱਲ ਪਏ। "ਤੇਰੀ ਮਾਂ!" ਕੋਈ ਤਣੇ ਦੇ ਚੀਹੜੇ ਹੋਣ ਨੂੰ ਗਾਲ੍ਹਾਂ ਕੱਢ ਰਿਹਾ। ਕਹਿਰ ਭਰੀਆਂ ਨਜ਼ਰਾਂ ਨਾਲ ਕਦੀ ਅਸਮਾਨ ਵੱਲ, ਕਦੀ ਇੱਕ ਦੂਜੇ ਵੱਲ ਤੇ ਕਦੀ ਠੇਕੇਦਾਰ ਵੱਲ ਵੇਂਹਦੇ ਹੋਏ, ਅੱਟਣਾਂ ਭਰੀਆਂ ਤਲੀਆਂ 'ਤੇ ਥੁੱਕਦੇ, ਉਹਨਾਂ ਨੂੰ ਸਹਿਲਾਉਂਦੇ, ਤਣੇ 'ਤੇ ਮੁੜ-ਮੁੜ ਵਾਰ ਕਰਕੇ ਮੁੜ੍ਹਕਾ ਪੂੰਝਦੇ ਸਾਹੋ-ਸਾਹੀ ਹੋ ਰਹੇ ਨੇ। ਹੁਣ ਉਹ ਪਾਣੀ ਦੇ ਘੜੇ ਦੁਆਲੇ ਹੋ ਗਏ ਨੇ। ਕਰਤਾਰਾ ਕਹਿ ਰਿਹਾ ਏ, "ਔਹ ਸੀ ਸਾਡਾ ਘਰ, ਔਹ ਨਿੰਮ ਮੇਰੇ ਪੜਦਾਦੇ ਨੇ ਲਾਈ ਸੀ। ਦੇਖ ਲਓ, ਕਿੱਡਾ ਮੋਟਾ ਤਣਾ ਏ। ਏਸ ਥੱਲੇ ਮੇਰੀ ਮਾਂ ਚਰਖਾ ਕੱਤਿਆ ਕਰਦੀ ਸੀ। ਦਾਦੀ ਅਟੇਰਨ ਨਾਲ ਸੂਤ ਅਟੇਰਿਆ ਕਰਦੀ ਸੀ। ਚਲੋ ਵੱਢੋ ਬਈ," ਠੇਕੇਦਾਰ ਨੇ ਹੋਕਰਾ ਮਾਰਿਆ। "ਤੇਰੀ ਓਏ!" ਕਰਤਾਰੇ ਨੇ ਮੂੰਹ 'ਚ ਹੀ ਮੂੰਹ 'ਚ ਹੀ ਗਾਲ੍ਹਾਂ ਕੱਢੀਆਂ। ਭਿੰਦਰ ਤੇ ਸੀਸੂ ਠਾਹ-ਠਾਹ ਕਰਦੇ ਹੱਸ ਪਏ ਨੇ। ਉਹਨਾਂ ਨੇ ਕੁਹਾੜੇ ਸੂਤ ਲਏ ਨੇ ਪੁਰਾਣੇ ਪਿੱਪਲ ਦੇ ਤਣੇ ਨੂੰ। ਪਿੱਪਲ ਬਹੁਤ ਚੀਹੜਾ ਏ। ਕਰਤਾਰ ਨੂੰ, ਭਿੰਦਰ ਨੂੰ, ਸੀਸੂ ਨੂੰ ਸਾਹ ਚੜ੍ਹਿਆ ਹੋਇਆ ਏ। "ਵੇ ਜਦ ਮਰਿਆਦ ਨਹੀਂ ਰਹਿੰਦੀ, ਨਾ ਵੱਢੋ ਵੇ ਪਿੱਪਲ ਦੇਵਤਾ ਹੁੰਦਾ ਐ।" ਭਾਂਤੋ ਮਹਿਰੀ ਦੁਹਾਈ ਦਿੰਦੀ ਲੰਘ ਗਈ। ਸੁਣਿਐ ਕਮਲੀ ਹੋ ਗਈ ਐ। ਪਹਿਲਾਂ ਖੂਹ ਬੰਦ ਹੋ ਗਏ, ਫਿਰ ਹੋਟਲਾਂ ਨੇ ਮਹਿਰਿਆਂ ਦਾ ਕੰਮ ਬੰਦ ਕਰਵਾ ਦਿੱਤਾ। ਮੁੰਡਾ ਹੋਟਲ 'ਚ ਨੌਕਰ ਹੋ ਗਿਆ।
ਹੁਣ ਚੰਡੀਗੜ੍ਹ ਰਹਿੰਦਾ ਏ। ਭਾਂਤੋ ਉੱਥੋਂ ਨਹੀਂ ਗਈ। ਸ਼ਾਇਦ ਗਈ ਸੀ, ਪਰ ਫਿਰ ਆ ਗਈ ਵਾਪਸ। ਉਹਦਾ ਦਿਲ ਨਹੀਂ ਲੱਗਾ ਉੱਥੇ। ਉਹ ਆਪਣੇ ਪਿੰਡ ਵਾਲੇ ਕੱਚੇ ਕੋਠੇ 'ਚ ਰਹਿੰਦੀ ਸੀ। ਅੱਧ ਕਮਲੀ ਜਿਹੀ, ਕਦੀ-ਕਦੀ ਭੱਠੀ ਢਾਹ ਬਹਿੰਦੀ। ਦਾਣੇ ਭੁਨਾਉਣ ਕੋਈ ਨਾ ਆਉਂਦਾ। ਲੋਕ ਹੱਸਦੇ। ਉਹ ਫਿਰ ਵੀ ਬਾਲਣ ਝੋਕੀ ਜਾਂਦੀ ਭੱਠੀ ਹੇਠ। ਕਈ ਵਾਰ ਕਹਾੜੀ 'ਚ ਕਈ ਵਾਰੀ ਕੜਾਹੀ ਦੇ ਵਿੱਚ ਕੁੱਜਾ ਮਾਰ ਰਹੀ ਹੁੰਦੀ, ਜਿਵੇਂ ਛੋਲਿਆਂ ਦੀਆਂ ਖਿੱਲਾਂ ਕੱਢ ਰਹੀ ਹੋਵੇ। "ਹਾਹ ਵੇ ਲੱਛੂ, ਆਹ ਵੇਖ ਮੱਕੀ ਕਿੰਨੀ ਖਿੜੀ ਐ।" ਉਹ ਰੇਤ ਛਾਣੀ ਜਾਂਦੀ। "ਤਾਈ, ਲਿਆ ਦਾਣੇ ਤੇ ਚਬਾ।" ਲੰਘਦੇ ਆਉਂਦੇ ਭਾਂਤੋ ਨੂੰ ਮਖੌਲ ਕਰਦੇ, ਟਿਚਕਰਾਂ ਕਰਦੇ। ਉਹਦਾ ਘਰਵਾਲਾ ਲੱਛੂ ਮਹਿਰਾ ਬੱਕਰੀਆਂ ਦਾ ਇੱਜੜ ਸੀ ਉਹਦਾ। ਪਹਿਲਾਂ ਪਿੰਡ 'ਚ ਪਾਣੀ ਭਰਦਾ ਖੂਹ ਤੋਂ, ਫਿਰ ਇੱਜੜ ਛੇੜ ਲੈਂਦਾ। ਕਿੱਕਰਾਂ ਦੀ ਝੰਗੀ ਵੱਲ ਹੋ ਤੁਰਦਾ। ਬੱਕਰੀਆਂ ਕਿੱਕਰੀਆਂ ਨਾਲ ਪਲਮ-ਪਲਮ ਜਾਂਦੀਆਂ। ਮੁਰਕ-ਮੁਰਕ ਕਿੱਕਰੀਆਂ ਦੇ ਲੁੰਗ ਚਰਦੀਆਂ। ਲੱਛੂ ਮਾਤਾ ਦੀਆਂ ਭੇਟਾਂ ਛੂਹ ਲੈਂਦਾ ਤੇ ਫਿਰ ਬੇਗੋ ਨਾਰ। ਕੋਈ ਡੱਕਣ ਵਾਲਾ ਹੁੰਦਾ ਨਾ ਮੋੜਨ ਹੋੜਨ ਵਾਲਾ। ਪਿੰਡ ਦੀ ਸਾਂਝੀ ਭੌਂ ਸ਼ਾਮਲਾਟ, ਕਈ ਮੱਝਾਂ ਦੇ ਛੇੜੂ ਵੀ ਉੱਥੇ ਆ ਜਾਂਦੇ। ਕਿੱਕਰੀਆਂ ਹੇਠ ਲੰਮਾ-ਲੰਮਾ ਘਾਹ, ਮੱਝਾਂ ਚਰਦੀਆਂ, ਮੁੰਡੇ ਬਿੱਦ-ਬਿੱਦ ਕੇ ਘੋਲ ਕਰਦੇ, ਕੌਡੀ ਖੇਡਦੇ। ਇੱਕ ਦੋ ਜਣੇ ਵਾਰੀ ਨਾਲ ਸਾਰੀਆਂ ਮੱਝਾਂ ਸੰਭਾਲ ਲੈਂਦੇ। "ਕਿਉਂ ਤਾਏ, ਬੁੜ੍ਹਾ ਹੋ ਗਿਆ, ਲੱਲ ਨਾ ਗਏ?" ਮਿਰਜ਼ਾ ਗਾਉਂਦੇ ਨੂੰ ਮੁੰਡੇ ਟਾਚ ਕਰਦੇ। ਪਰ ਜਦ ਉਹ ਦੇਵੀ ਦੀਆਂ ਭੇਟਾਂ ਗਾਉਂਦਾ ਤਾਂ ਗਾਉਂਦਾ-ਗਾਉਂਦਾ ਸ਼ੁਦਾਈ ਹੋ ਜਾਂਦਾ। ਬਾਜੇ 'ਤੇ ਨੱਚਣ ਲੱਗਦਾ, ਦੁਲੱਤੀਆਂ ਮਾਰਨ ਲੱਗਦਾ। "ਓਏ ਬੌਂਗਿਆ, ਆਹ ਤੇਰੀਆਂ ਸਾਲੀਆਂ।" ਨਾਲ ਹੀ ਪੈਲੀ ਵਿਚਲਾ ਜੱਟ ਉਸ ਦੀਆਂ ਬੱਕਰੀਆਂ ਨੂੰ ਧਰਹਿ-ਧਰਹਿ ਕੁੱਟਦਾ। ਇੱਜੜ ਲਈ ਆਉਂਦਾ ਲੱਛੂ ਵੇਖਦਾ। ਡੈਬਰੀਆਂ ਜਿਹੀਆਂ ਬੱਕਰੀਆਂ ਮਿਮਿਆਉਂਦੀਆਂ ਹੋਈਆਂ ਉਹਦੇ ਦੁਆਲੇ ਇਕੱਠੀਆਂ ਹੋਣ ਲੱਗਦੀਆਂ। ਇੱਕ-ਇੱਕ ਦੇ ਮੂੰਹ 'ਤੇ ਉਹ ਹੱਥ ਫੇਰਦਾ, ਸਹਿਲਾਉਂਦਾ, ਪਿਆਰ ਕਰਦਾ। ਵੇਖਦਾ ਕਿਸੇ ਦੀ ਲੱਤ ਵੱਢੀ ਹੁੰਦੀ, ਕਿਸੇ ਦੇ ਪਿੰਡੇ 'ਤੇ ਟੱਕ ਲੱਗਿਆ ਹੁੰਦਾ। ਉਹਦੇ ਅੱਥਰੂ ਪਲਮ ਆਉਂਦੇ, ਉਹਦੀ ਘਿੱਗੀ ਵੱਜ ਜਾਂਦੀ। ਘਰ ਜਾਂਦਾ ਤਾਂ ਭਾਂਤੋ ਬੱਕਰੀਆਂ ਗਿਣਦੀ। ਇੱਕ ਬੱਕਰੀ ਜਾਂ ਲੇਲਾ ਗੁੰਮ ਹੋਇਆ ਹੁੰਦਾ। ਮੁੜ-ਮੁੜ ਗਿਣਦੇ, ਗਿਣਦੇ-ਗਿਣਦੇ ਫਿਰ ਭੁੱਲ ਜਾਂਦੇ। ਆਪੋ 'ਚ ਲੜ ਪੈਂਦੇ। ਉਹ ਭਾਂਤੋ ਨੂੰ ਕੁੱਟਦਾ ਮਾਰਦਾ, ਉਹਦੀ ਗੁੱਤ ਪੁੱਟਦਾ। ਘਰ 'ਚ ਕੋਹਰਾਮ ਮੱਚ ਜਾਂਦਾ। "ਤੇਰਾ ਕੱਖ ਨਾ ਰਹੇ ਵੇ ਗੈਲੂ ਵੇ, ਤੈਈਓ ਆਵੇ ਢਾਈਆਂ ਘੜੀਆਂ ਦੀ ਵੇ, ਮੇਰੀ ਬੱਕਰੀ ਚਰਾਉਣ ਵਾਲਿਆ। ਸੁਣ ਲੈ ਵੇ ਪਿੰਡ, ਅੱਜ ਚਰਾਈ ਇਹਨੇ ਮੇਰੀ ਬੱਕਰੀ, ਕੱਲ੍ਹ ਨੂੰ ਮੇਰੀ ਕੁੜੀ ਨੂੰ ਹੱਥ ਪਾਊ। ਮੈਂ ਟੋਟੇ ਨਾ ਕਰ ਦਿੱਤਾ ਤਾਂ ਬਣਿਆ ਫਿਰਦਾ ਏ ਕੁੱਤਾ ਜੱਟ।" ਭਾਂਤੋ ਹੱਥ ਵਿੱਚ ਬੱਕਰੀਆਂ ਵਾਲਾ ਟਾਂਗਾ ਲਈ ਗੈਲੂ ਦੀ ਅਹੀ-ਤਹੀ ਫੇਰੀ ਜਾਂਦੀ।
ਵੱਢ ਦਿਊ ਕਿੱਕਰੀ ਦੇ ਲੁੰਗਾਂ ਵਾਂਗ ਗਾਲ੍ਹਾਂ ਕੱਢਦੀ-ਕੱਢਦੀ ਉਹ ਦੌੜਨ ਲੱਗਦੀ। ਲੱਛੂ ਮਗਰੇ ਦੌੜਨ ਲੱਗਦਾ। ਉਹ ਭਾਂਤੋ ਦੇ ਮਗਰ-ਮਗਰ ਗੰਦ ਬਕਦਾ ਰਹਿੰਦਾ। ਭਾਂਤੋ ਹੋਰ ਅੱਗੇ ਦੌੜ ਜਾਂਦੀ। ਰਾਤੀਂ ਗਹਿਲੂ ਦੇ ਘਰ ਮਾਸ ਰਿੱਝਦਾ, ਪਤੀਲਾ ਗੜਕਦਾ, ਤੜਕੇ ਹੀ ਖੁਸ਼ਬੂ ਅੱਧੇ ਪਿੰਡ ਵਿੱਚ ਫੈਲ ਜਾਂਦੀ। ਕਈ ਘਰੀਂ ਮਾਸ ਦੇ ਕੌਲੇ ਵਸਦੇ। ਸ਼ਰਾਬੀ ਗਹਿਲੂ ਭਾਂਤੋ ਦੇ ਘਰ ਵੱਲ ਭੱਜ ਲੈਂਦਾ। "ਤੇਰੀ ਓਏ, ਮੈਂ ਤੇਰੀ ਧੀ।" ਉਹ ਗੰਦੀਆਂ-ਗੰਦੀਆਂ ਗਾਲ੍ਹਾਂ ਕੱਢਦਾ ਉਹਦੀ ਧੀ ਨੂੰ ਚੁੱਕਣ ਦੇ ਡਰਾਵੇ ਦਿੰਦਾ। ਭਾਂਤੋ ਵੱਢ-ਵੱਢ ਉਹਨੂੰ ਪੈਂਦੀ। ਲੱਛੂ ਉਹਨੂੰ ਗੁੱਤੋਂ ਫੜ ਘੜੀਸ ਅੰਦਰ ਟਿਕ ਜਾਂਦਾ। ਸਵੇਰ ਘਰ ਜਾ ਕੇ ਸਵੇਰੇ ਘਰ ਜਾ ਕੇ ਲੱਛੂ ਪਿੱਟਦਾ, ਜਜਮਾਨਾਂ ਦੇ ਅੱਗੇ ਲਿਲਕਰੀਆਂ ਕੱਢਦਾ, ਰੋਂਦਾ ਮਮਿਆਂਦਾ। ਪੰਚੈਤ ਜੁੜਦੀ, "ਨਹੀਂ, ਇੰਜ ਤਾਂ ਗਰੀਬੂ ਦਾ ਗਲ ਵੱਢਣ ਵਾਲੀ ਗੱਲ ਹੋਈ।" ਗਹਿਲੂ ਦਾ ਕੋਈ ਸ਼ਰੀਕ ਲੱਛੂ ਹਾਅ ਦਾ ਨਾਅਰਾ ਮਾਰਦਾ, "ਮਾਈ ਬਾਪ, ਆਹ ਤੇ ਹੋਈ ਹੱਕ ਦੀ ਗੱਲ। ਮੋਤੀਆਂ ਵਾਲਿਓ, ਇਹਦੀਆਂ ਬੱਕਰੀਆਂ ਮੇਰਾ ਤੋਰੀਏ ਦਾ ਖੇਤ ਉਜਾੜ ਗਈਆਂ ਨੇ, ਮੈਂ ਹਰਜਾਨਾ ਲਾਵਾਂਗਾ।" ਗਹਿਲੂ ਪਾਸਾ ਸੁੱਟਦਾ, "ਹਾਂ ਬਈ, ਮਾਤਾ ਦਾ ਭਗਤ ਏ, ਜਦ ਭੇਟਾਂ ਗਾਉਂਦੇ ਨੂੰ ਹਾਲ ਚੜ੍ਹ ਜਾਂਦਾ ਏ ਤਾਂ ਇਹਨੂੰ ਹੋਸ਼ ਨਹੀਂ ਰਹਿੰਦੀ। ਇਹ ਤਾਂ ਮੰਨਿਆ ਆਪਣਾ ਲੱਛੂ ਭਗਤ ਦਾ ਪੂਰਾ ਏ। ਪਰਸੋਂ ਜਗਰਾਤੇ 'ਤੇ ਦੇਖਿਆ ਮੈਂ ਤਾਂ ਬੱਸ ਪੁੱਠਾ ਹੋ ਕੇ ਨੱਚਿਆ। ਸਾਰੇ ਹੱਸ-ਹੱਸ ਪਏ। ਹਾਂ ਬਈ ਲੱਛੂ, ਆਪਣੀਆਂ ਬੱਕਰੀਆਂ ਸਾਂਭ ਕੇ ਰੱਖਿਆ ਕਰ। ਸਰਪੰਚ ਤਨਸੀਹ ਕਰਦਾ।" ਲੱਛੂ ਨੂੰ ਮਸ਼ਕਰੀਆਂ ਕਰਦੀ ਪੰਚੈਤ ਨਿੱਖੜ ਜਾਂਦੀ। ਲੱਛੂ ਹਰ ਵਿਆਹ 'ਤੇ ਬੱਕਰੇ ਵੱਢਦਾ, ਮੀਟ ਬੜੀ ਰੀਝ ਨਾਲ ਬਣਾਉਂਦਾ। ਮੇਲੀ-ਗੇਲੀ ਸਭ ਉਂਗਲੀਆਂ ਚੱਟਦੇ ਰਹਿ ਜਾਂਦੇ। ਕਈ ਪਿੰਡਾਂ 'ਚ ਉਹਦੇ ਮਹਾਂ-ਪ੍ਰਸਾਦ ਦੀ ਧੁੰਮ ਪਈ ਹੋਈ ਸੀ। ਪਰ ਹੌਲੀ-ਹੌਲੀ ਸ਼ਹਿਰ ਵਿਚਲੇ ਹੋਟਲਾਂ ਨੇ ਉਹਦਾ ਧੰਦਾ ਵੀ ਠੱਪ ਕਰਾ ਦਿੱਤਾ ਸੀ। ਲੱਛੂ ਦੀਆਂ ਬੱਕਰੀਆਂ ਹੌਲੀ-ਹੌਲੀ ਗੁਆਚਦੀਆਂ ਹੋਈਆਂ ਸਾਰੀਆਂ ਹੀ ਗੁਆਚ ਗਈਆਂ ਸਨ। ਫਿਰ ਇੱਕ ਰਾਤ ਉਹਨੇ ਆਪਣੇ ਆਪ ਨੂੰ ਅੱਧੀ ਰਾਤੀਂ ਸਾਹਮਣੇ ਕਿੱਕਰ 'ਤੇ ਟਾਹਣ ਦੇ ਟੰਗ ਨਾਲ ਲੈ ਕੇ ਫਾਹਾ ਲੈ ਲਿਆ। "ਹਈ ਸ਼ਾਬਾ, ਜ਼ਰਾ ਜ਼ੋਰ ਨਾਲ।" ਠੇਕੇਦਾਰ ਨੇ ਮਜ਼ਦੂਰਾਂ ਨੂੰ ਹੱਲਾਸ਼ੇਰੀ ਦਿੱਤੀ। "ਸ਼ਾਬਾ, ਵੱਢੋ ਬਈ ਕਿੱਕਰੀਆਂ, ਆਹ ਇੱਕ ਦੋ ਈ ਰਹਿ ਗਈਆਂ ਨੇ ਬੱਸ।" ਨਿੱਕੇ-ਨਿੱਕੇ ਫੁਰਤੀਲੇ ਜਾਨਵਰ ਚੀਂ-ਚੀਂ ਕਰਦੇ ਹਵਾ 'ਚ ਉਲਟਬਾਜ਼ੀਆਂ ਲਾ ਰਹੇ ਸਨ। ਕਿੱਕਰੀਆਂ ਦੁਆਲੇ ਮੰਡਰਾ ਰਹੇ ਸਨ, ਜਿਨ੍ਹਾਂ ਨਾਲ ਉਹਨਾਂ ਦੇ ਆਲ੍ਹਣੇ ਟੰਗੇ ਹੋਏ ਸਨ। ਵਿੱਚ-ਵਿੱਚ ਨੰਨ੍ਹੇ ਬੋਟਨੇ, ਜੋ ਚੁੰਝਾਂ ਅੱਡਦੇ-ਅੱਡਦੇ ਮੀਟ ਦੇ ਡਾਢੇ ਨਿਮਾਣੇ ਲੱਗ ਰਹੇ ਸਨ। "ਸਰਦਾਰ ਜੀ, ਤਰਸ ਜਿਹਾ ਆਉਂਦਾ ਏ ਇਹਨਾਂ ਬਚੜਿਆਂ 'ਤੇ," ਸ਼ੇਰੂ ਨੇ ਕੁਹਾੜਾ ਰੋਕਦਿਆਂ ਕਿਹਾ। ਠੇਕੇਦਾਰ ਸੁਣਿਆ-ਅਣਸੁਣਿਆ ਕਰਕੇ ਪਰ੍ਹਾਂ ਚਲਿਆ ਗਿਆ।
ਧੱਤ, ਇਹੋ ਜਿਹੀ ਨੌਕਰੀ ਦੇ। ਜਮਾਂ ਜੀਅ ਮਾਰ। ਕਿਹੜੇ ਯੁੱਗ ਭਲਾ ਹੋਊਗਾ ਸਾਡਾ? ਕਰਤਾਰੇ ਨੇ ਮੱਥੇ 'ਤੇ ਆਇਆ ਮੁੜ੍ਹਕਾ ਪੂੰਝਿਆ। ਆਹ ਦੇਖ ਬਿਜੜੇ ਰੋਂਦੇ ਹੋਏ, ਆਹ ਦੇਖ ਕਕਿਆਹਟ ਪਾ ਰੱਖੀ ਐ। ਹੇ ਵਾਹਿਗੁਰੂ, ਕਿਹੜੇ ਕੰਮੀਂ ਲਾਇਆ ਸਾਨੂੰ? ਸ਼ਾਮਲਾਟ ਦੀਆਂ ਵੱਢੀਆਂ ਪਈਆਂ ਕਿੱਕਰੀਆਂ 'ਚ ਢੱਠੇ ਪਏ ਆਲ੍ਹਣੇ, ਮਿੱਧੇ-ਚਿੱਧੇ ਜਿਹੇ ਪੋਟ, ਵਿੱਚੇ ਆਂਡੇ ਟੁੱਟਿਆਂ ਦੇ, ਉੱਪਰ ਬਿਜੜਿਆਂ ਦਾ ਚਿਚਿਆਟ। ਬਈ ਗ਼ਦਰ ਏ ਨਿਰਾ। ਮੱਝਾਂ ਲਈ ਘਾਹ ਲੈਣ ਆਈਆਂ ਤੀਵੀਆਂ ਵਿਚਾਰੀਆਂ ਜਿਹੀਆਂ ਹੋ ਕੇ ਖਲੋ ਗਈਆਂ ਨੇ। ਬਾਬਾ ਲੱਖਾ ਤੇ ਚੇਤੂ ਦੋਵੇਂ ਆਪਣੀਆਂ ਸੋਟੀਆਂ ਟੇਕਦੇ, ਇਸ ਉੱਜੜੀ ਵੱਢੀ ਸ਼ਾਮਲਾਟ ਵੱਲ ਵੇਖਦੇ ਕੁੱਬੇ ਜਿਹੇ ਤੁਰਦੇ ਢੱਠੇ ਪਿੰਡ ਵੱਲ ਹੋ ਗਏ ਨੇ। ਨਿੱਕੇ ਅਯਾਣੇ ਬਿਜੜਿਆਂ ਦੇ ਆਲ੍ਹਣੇ ਇਕੱਠੇ ਕਰ ਰਹੇ ਨੇ। ਭਾਂਤੋ ਮਹਿਰੀ ਫਿਰ ਆ ਗਈ ਐ। ਉਹ ਆਈ ਹੀ ਰਹਿੰਦੀ ਐ। ਉਹ ਕਿਤੇ ਵੀ ਨਹੀਂ ਜਾਂਦੀ। ਹਾਏ ਵੇ ਰੱਬਾ, ਇਹਨਾਂ ਦਾ ਰਹੇ ਕੱਖ ਨਾ ਵੇ। ਉਹ ਟੁੱਟੇ ਹੋਏ ਆਲ੍ਹਣਿਆਂ ਤੇ ਵੱਢੀਆਂ ਕਿੱਕਰਾਂ ਕੋਲ ਬਹਿ ਕੇ ਜਿਵੇਂ ਵੈਣ ਪਾਉਣ ਲੱਗੀ ਹੋਵੇ। ਮਖਤਾਰੇ ਹੁਣੀਂ ਤਾਂ ਟਰੱਕ ਲੈ ਆਏ ਨੇ, ਕਿਸੇ ਭੱਜੇ ਆਉਂਦੇ ਨੇ ਖ਼ਬਰ ਦਿੱਤੀ ਏ। ਕਾਲੂ, ਗੋਲੂ ਤੇ ਮੰਨਾ ਸਭ ਭੱਜ-ਭੱਜ ਕੇ ਚੀਜ਼ਾਂ ਟਰੱਕ 'ਤੇ ਰੱਖ ਰਹੇ ਸਨ। ਪਿੰਡ ਦੇ ਕੁਝ ਲੋਕ ਉਹਨਾਂ ਕੋਲ ਖੜ੍ਹੇ ਸਨ, ਜ਼ਮੀਨਾਂ ਦੀਆਂ ਗੱਲਾਂ ਕਰ ਰਹੇ ਸਨ, ਭਾਅ ਪੁੱਛ ਰਹੇ ਸਨ। ਟਰੱਕ ਤੁਰਨ 'ਤੇ ਉਹ ਸਾਰੇ ਉਦਾਸ ਹੋ ਗਏ। ਕਈਆਂ ਦੀਆਂ ਅੱਖਾਂ ਵੀ ਛਲਕ ਆਈਆਂ। ਭਿੰਦਾ, ਮਹਿਣਾ ਤੇ ਬਿੱਲੂ ਦੂਰੋਂ ਹਫੇ ਆ ਰਹੇ ਸਨ। ਅਖੇ ਅਸਟੇਟ ਆਫ਼ਿਸ ਵਾਲਿਆਂ ਨੇ ਮੱਝਾਂ ਡੱਕ ਲਈਆਂ ਨੇ। ਮਾਰ-ਮਾਰ ਕੇ ਮੱਝਾਂ ਦੇ ਲੇਵੇ ਭੰਨ ਦਿੱਤੇ। ਅੜਾਂ-ਅੜਾਂ ਕਰਦੀਆਂ ਮੱਝਾਂ ਪਿਛਾਂਹ ਨੂੰ ਭੱਜਦੀਆਂ। ਉਹਨਾਂ ਡਾਂਗਾਂ ਮਾਰ-ਮਾਰ ਕੇ ਉਹਨਾਂ ਦੇ ਖੁੰਨੇ ਭੰਨ ਦਿੱਤੇ। ਕੋਈ ਸੱਤਰ-ਅੱਸੀ ਮੱਝਾਂ ਉਹ ਬਲਕਿ ਲੈ ਗਏ। ਆਹ ਵੇਖੇਂ ਜੰਗੀ ਦੇ ਸੱਟਾਂ ਲੱਗੀਆਂ, ਆਹ ਜੋਰੇ ਦੀ ਬਾਂਹ ਮਰੋੜ ਦਿੱਤੀ, ਗੈਲੂ ਦੇ ਸਿਰ 'ਚ ਡਾਂਗ ਵੱਜੀ ਤੇ ਹਸਪਤਾਲ 'ਚ ਐ। ਅਸੀਂ ਤਾਂ ਖ਼ਬਰ ਦੇਣ ਆਏ ਹਾਂ ਕਿ ਮਰ ਨਾ ਜਾਵੇ। ਗੈਲੂ ਦੇ ਘਰ ਵਾਲੀ ਰੋਂਦੀ-ਪਿੱਟਦੀ ਭੱਜੀ ਜਾ ਰਹੀ ਐ। ਬੁੱਢੇ ਮਾਂ-ਬਾਪ ਡਗੋਰੀਆਂ ਟੇਕਦੇ ਪਤਾ ਨਹੀਂ ਕਿੱਧਰ ਨੂੰ ਹੋ ਤੁਰੇ। ਭਾਂਤੋ ਮਹਿਰੀ ਪਤਾ ਨਹੀਂ ਕਿਹਦੇ ਬੱਚੇ ਨੌਲਦੀ, ਹਾਏ ਰੱਬਾ ਕਰਦੀ ਕਮਲਿਆਂ ਹਾਰ ਭੱਜੀ ਜਾ ਰਹੀ ਐ। ਕਹਿੰਦੇ ਹੁਣ ਜੁਰਮਾਨਾ ਮੰਗਦੇ ਪਏ ਨੇ ਅਸਟੇਟ ਆਫ਼ਿਸ ਵਾਲੇ। ਭੁੱਖੀਆਂ-ਭਾਣੀਆਂ ਮੱਝਾਂ ਤਿਹਾਈਆਂ ਹੀ ਮਰ ਜਾਣਗੀਆਂ, ਦੁੱਧੋਂ ਸੁੱਕ ਜਾਣਗੀਆਂ। ਮੁੜਕੋ-ਮੁੜਕੀ ਹੋਏ ਭੱਜਦੇ-ਨੱਠਦੇ ਛੇਤੀ-ਛੇਤੀ ਕੋਈ ਟੂਮ-ਛੱਲਾ ਧਰਮੂ ਬਾਣੀਏ ਕੋਲ ਮੂੰਹੋਂ ਮੰਗੇ ਸੂਦ 'ਤੇ ਰਕਮਾਂ ਲੈ ਅਸਟੇਟ ਆਫ਼ਿਸ ਵੱਲ ਹੋ ਤੁਰੇ ਨੇ। ਉਹਨਾਂ ਦੀ ਸਮਝ 'ਚ ਨਹੀਂ ਆਉਂਦਾ ਵੀ ਉਹ ਆਪਣੀ ਭੋਏਂ 'ਚ ਪਸ਼ੂ ਕਿਉਂ ਨਹੀਂ ਛੱਡ ਸਕਦੇ।
ਖਾਲੀ-ਖਾਲੀ ਪਈ ਏ। ਐਵੇਂ ਦੋ-ਚਾਰ ਕੋਠੀਆਂ ਹੀ ਤਾਂ ਪਈਆਂ ਨੇ, ਇਹ ਤਾਂ ਲੈਣੀਆਂ ਦੀਆਂ ਦੇਣੀਆਂ ਨੇ। ਆਹ ਦੇਖ ਲੈ ਗੈਲੂ, ਲੱਛੂ ਦੀ ਬੱਕਰੀ ਖਾ ਗਿਆ ਸੀ, ਹੁਣ ਬੇਗਾਨੇ ਪੁੱਤਰਾ। ਵਾਹ ਬਰੋਲੇ ਜਿਹੇ, ਵਾਹ ਬੁੱਲ੍ਹਾ। ਮਲਬੇ ਤੋਂ ਦੀ ਘੁੰਮਦਾ ਜਿਹਾ ਪੱਕੀ ਸੜਕ ਪਾਰ ਕਰ ਗਿਆ ਏ। ਜੰਗਲੀ ਮੁਰਗੇ ਦੇ ਗਹਿਰੇ ਚਮਕੀਲੇ ਖੰਭ ਸੜਕ ਤੋਂ ਉੱਡ ਕੇ ਦੂਰ-ਦੂਰ ਤੱਕ ਫੈਲ ਗਏ ਹਨ। ਔਹ ਨਿੰਮ ਰਹਿ ਗਈ ਵੱਢਣ ਵਾਲੀ। ਠੇਕੇਦਾਰ ਨੇ ਮਜ਼ਦੂਰਾਂ ਨੂੰ ਕਿਹਾ, "ਚੱਲੋ ਬਈ ਚੱਲੋ।" "ਹਾਂ ਜੀ।" "ਸੂਤ ਲਓ ਕੁਹਾੜੇ ਫਿਰ। ਚੱਲ ਬਈ ਪੜਪੋਤਿਆ, ਜ਼ਰਾ ਵੱਢ ਖਾਂ ਆਪਣੀ ਜੱਦੀ-ਪੁਸ਼ਤੀ ਨਿੰਮ।" ਸੀਸੂ ਨੇ ਕਰਤਾਰੇ ਨੂੰ ਤਾਂਚ ਕੀਤੀ ਏ। "ਬੜੀ ਮੋਟੀ ਏ ਬਈ, ਬੜੀ ਮੋਟੀ ਐ। ਕੁਝ ਨਹੀਂ ਰਹਿਣਾ ਇੱਥੇ ਸਾਬਤਾ।" ਕਸ਼ਮੀਰਾ ਠਾਹ-ਠਾਹ ਹੱਸਿਆ। "ਚਲੋ, ਛੇਤੀ ਕਰੋ।" ਠੇਕੇਦਾਰ ਨੇ ਕਾਹਲ ਚਾੜ੍ਹੀ। ਮਜ਼ਦੂਰਾਂ ਨੇ ਕੁਹਾੜ ਸੂਤ ਲਏ। ਆਪਣੀਆਂ ਤਲੀਆਂ 'ਤੇ ਥੁੱਕਦਾ ਵੱਟ ਖਾ ਕੇ ਕਰਤਾਰਾ ਨਿੰਮ 'ਤੇ ਵਾਰ ਵਾਰ-ਵਾਰ ਕਰੀ ਜਾ ਰਿਹਾ ਸੀ। ਅੰਨ੍ਹਾ ਜ਼ੋਰ ਆ ਗਿਆ ਏ ਉਹਦੇ ਵਿੱਚ। ਫਿੰਜੜ-ਫਿੰਜੜ ਨਿੰਮ ਟੁੱਕੀ ਜਾ ਰਹੀ ਸੀ। ਮਜ਼ਦੂਰ ਛੁੱਟੀ ਕਰਕੇ ਚਲੇ ਗਏ। ਨਿੱਕੇ ਇਆਣੇ ਵੱਢੀ ਹੋਈ ਨਿੰਮ ਵੱਲ ਵੇਖ ਕੇ ਚੁੱਪ ਜਿਹੇ ਕਰ ਰਹੇ। ਫਿਰ ਨਿੱਕੇ-ਨਿੱਕੇ ਨਿੰਮ ਦੇ ਬੂਟੇ, ਜੋ ਨਿੰਮ ਥੱਲੇ ਆਪੇ ਉੱਗ ਪਏ ਸਨ, ਗਚਣ ਲੱਗ ਪਏ। "ਬੀਬੀ, ਆਹ ਵੇਖ ਨਿੰਮ ਦੇ ਬੂਟੇ ਕਿੱਥੇ ਲਾਈਏ?" ਪ੍ਰੀਤੂ ਮਾਂ ਕੋਲ ਆ ਕੇ ਪੁੱਛ ਰਿਹਾ ਸੀ। "ਹਾ, ਹਾਏ ਆਪਣਾ ਤਾਂ ਵਿਹੜਾ ਈ ਨਹੀਂ।" ਪ੍ਰੀਤੂ ਇਹ ਸੋਚ ਕੇ ਹੈਰਾਨ ਜਿਹਾ ਰਹਿ ਗਿਆ। ਅਮਰੂ ਦੀ ਬੁੜ੍ਹੀ ਆਪਣੇ ਘਰ ਦੇ ਉਤਲੇ ਮਲਬੇ ਨੂੰ ਮਲਬੇ 'ਤੇ ਬੈਠੀ ਵੈਣ ਪਾ ਰਹੀ ਸੀ। ਪਰ੍ਹਾਂ ਕੁੱਤਾ ਰੋ ਰਿਹਾ ਏ। ਇੱਕ ਕੁੱਤੀ ਦੇ ਕਤੂਰੇ ਮਲਬੇ ਹੇਠ ਦੱਬ ਕੇ ਮਰ ਗਏ ਨੇ। ਹੁਣ ਤਾਂ ਕੁੱਤੇ ਉਹਨਾਂ ਨੂੰ ਧਰੂਹੀ ਫਿਰਦੇ ਹਨ। ਅਸਮਾਨ 'ਚ ਗਿਰਝਾਂ ਫਿਰ ਰਹੀਆਂ ਹਨ। ਇੱਕ ਚੂਹਾ ਟੱਪ-ਟੱਪ ਕੇ ਮਲਬੇ ਹੇਠ ਛੁਪ ਗਿਆ ਹੈ। ਗੈਲੋ ਦੀ ਦਾਦੀ ਵੀ ਅਮਰੂ ਦੀ ਬੁੜ੍ਹੀ ਕੋਲ ਆ ਕੇ ਬੈਠੀ ਹੈ। ਦੋਵੇਂ ਸਲਾਰੀਆਂ ਨਾਲ ਮੱਥੇ ਢੱਕੀ ਰੋਈ ਜਾਂਦੀਆਂ ਨੇ। ਹੌਲੀ ਜਿਹੀ ਆਵਾਜ਼ ਵਿੱਚ ਬੁੜ-ਬੁੜ ਕਰੀ ਜਾਂਦੀਆਂ ਨੇ। ਰਾਤ ਖ਼ਬਰੇ ਕਿਸੇ ਪੱਕੀ ਖਾਧੀ ਵੀ ਨਹੀਂ। ਤੀਵੀਆਂ ਇਆਣੇ ਸਭ ਆਪੋ-ਆਪਣੇ ਘਰਾਂ ਦੇ ਮਲਬਿਆਂ 'ਚੋਂ ਕੁਝ ਲੱਭ ਰਹੇ ਸਨ। ਕੋਈ ਨਿੱਕੀ ਜਿਹੀ ਚੀਜ਼ ਲੱਭਣ 'ਤੇ ਇਆਣੇ ਭੱਜ ਕੇ ਮਾਵਾਂ ਕੋਲ ਪਹੁੰਚ ਕੇ ਖੁਸ਼ੀ-ਖੁਸ਼ੀ ਉਹਦੀ ਚੀਜ਼ ਵਿਖਾਉਂਦੇ ਸਨ। ਰਾਤੋ-ਰਾਤ ਪਿੰਡ ਦੀ ਫਿਰਨੀ ਦੁਆਲੇ ਟੈਂਟ ਉੱਗ ਆਏ ਸਨ। ਟੁੱਟੇ-ਭੱਜੇ ਹਾਰਿਆਂ ਨੂੰ ਜੋੜ ਗੋਹੇ ਧੁਆਂਕ ਤੀਵੀਆਂ ਤੇ ਬਲਟੋਹੀਆਂ 'ਚ ਦਾਲਾਂ ਰੱਖ ਦਿੱਤੀਆਂ। ਕੋਲ ਬੈਠੇ ਉਦਾਸ ਮਰਦ ਬਾਟੀਆਂ 'ਚ ਗਰਮ-ਗਰਮ ਚਾਹ ਸਟੂਕ ਰਹੇ ਸਨ। ਇਆਣਿਆਂ ਨੇ ਇੱਕ ਅਵਾਰਾ ਖੋਤਾ ਫੜ ਲਿਆਂਦਾ ਤੇ ਉਹਦੀ ਪੂਛ ਨਾਲ ਇੱਕ ਟੁੱਟਾ ਹੋਇਆ ਪੀਪਾ ਬੰਨ੍ਹ ਦਿੱਤਾ ਏ।
ਪਿੰਡ ਦੇ ਕੁਝ ਲੋਕ ਹਸਪਤਾਲ ਗਹਿਲੂ ਦਾ ਪਤਾ ਲੈਣ ਚਲੇ ਗਏ ਸਨ ਤੇ ਹੁਣੇ-ਹੁਣੇ ਮੁੜੇ ਹਨ। ਉਹ ਚੁੱਪ ਅਤੇ ਉਦਾਸ ਹਨ। ਦੇਖ ਲਓ, ਕਈ ਦਿਨਾਂ ਤੋਂ ਕੁੱਤੇ ਰੋਂਦੇ ਸਨ ਸਾਧ ਦੀ ਟਿੱਬੀ 'ਤੇ। ਅੰਬੋ, ਕਾਰੋ, ਬੀਬੋ ਤੇ ਬੰਤੀ ਮਲਬੇ 'ਤੇ ਬੈਠੀਆਂ ਹਉਕੇ ਜਿਹੇ ਭਰਦੀਆਂ ਆਪੋ 'ਚ ਗੱਲਾਂ ਕਰ ਰਹੀਆਂ ਸਨ। ਇੱਕ ਦਿਨ ਮੈਂ ਅੱਧੀ ਰਾਤ ਜਾਗੀ, ਫਰਵਾਹੀ ਤੇ ਉੱਲੂ ਪਿਆ ਬੋਲੇ, ਇਹ ਸ਼ੈਅ ਤਾਂ ਉਜਾੜ ਭਾਲਦੀਆਂ ਏ ਭਾਈ। ਜੀਤੋ ਤੇ ਰਾਣੋ ਕਿਤੋਂ ਬਿੱਲੀ ਦੇ ਬਲੂੰਗੜੇ ਲੈ ਆਈਆਂ। ਹਾਲੇ ਅੱਖਾਂ ਵੀ ਨਹੀਂ ਸੀ ਖੋਲ੍ਹੀਆਂ ਉਹਨਾਂ ਨੇ। ਲਓ, ਆਹ ਕਿੱਥੋਂ ਲੈ ਆਈਆਂ? ਇਹਨਾਂ ਦੀ ਮਾਂ ਮਰ ਗਈ ਏ ਵਿਚਾਰੀ। ਹਾਏ, ਮੈਂ ਮਰ ਗਈ। ਭਾਂਤੀ ਦਾ ਮੂੰਹ ਤਰਸ ਨਾਲ ਮੋਮ ਹੋ ਗਿਆ। ਰਾਣੋ ਆਪਣੀ ਮਾਂ ਕੋਲੋਂ ਕੌਲੇ 'ਚ ਦੁੱਧ ਪਵਾ ਕੇ ਲਿਆਈ। ਹੁਣ ਰੂੰ ਦੇ ਫੰਬੇ ਨਾਲ ਬਲੂੰਗੜਿਆਂ ਦੇ ਮੂੰਹ ਵਿੱਚ ਚੋ ਰਹੀ ਸੀ। ਮੁੰਡੇ ਖੋਤੇ ਨੂੰ ਸੋਟੀ ਮਾਰ-ਮਾਰ ਦੁੜਾ ਰਹੇ ਨੇ। ਪੀਪਾ ਖੜ-ਖੜ ਵੱਜ ਰਿਹਾ ਏ। ਮੁੰਡੇ ਹਿੜ-ਹਿੜ ਕਰਕੇ ਹੱਸ ਰਹੇ ਨੇ। ਨੀ ਵੇਖ, ਜਿਵੇਂ ਵਿਆਹ ਰਚਿਆ ਹੋਵੇ। ਨੀ ਆਹੋ, ਦੇਖ ਤਾਂ ਸਾਡੇ ਆਲਾ ਕਾਲੂ ਕਿਵੇਂ ਭੱਜਾ-ਭੱਜਿਆ ਫਿਰਦਾ। ਪਰਸੋਂ ਦੇ ਸਕੂਲ ਕਿਹੜਾ ਗਏ ਨੇ। ਹੇ ਅਹੋ, ਵੇਖੋ, ਕਾਲੂ ਖੋਤੇ 'ਤੇ ਚੜ੍ਹ ਬੈਠਾ। ਨੀ ਪੂਛਲ ਵੱਲ ਮੂੰਹ ਕਰਕੇ ਬੈਠਾ। ਫਿੱਟੇ ਮੂੰਹ ਤੁਹਾਡਾ। ਸਾਰੀਆਂ ਠਾਹ-ਠਾਹ ਕਰਕੇ ਹੱਸ ਪਈਆਂ ਨੇ। ਵੇ ਮੂੰਹ ਵੀ ਕਾਲਾ ਕਰ ਦਿਓ ਵੇ ਇਹਦਾ, ਅੰਬੋ ਨੇ ਉੱਚੀ ਦੇਣੀ ਕਿਹਾ। ਚਾਹ ਪੀਂਦੇ ਬੰਦਿਆਂ ਦੇ ਹੱਥੋਂ ਚਾਹ ਵਾਲੀਆਂ ਬਾਟੀਆਂ ਛੁੜਕ ਗਈਆਂ ਨੇ। ਤੀਵੀਆਂ ਹੱਸ-ਹੱਸ ਦੂਹਰੀਆਂ ਹੋ ਰਹੀਆਂ ਨੇ। ਹੋ-ਹੱਲਾ ਕਰਦੇ, ਹੱਸਦੇ ਭੁੜਕਦੇ, ਤਾੜੀਆਂ ਮਾਰਦੇ ਮੁੰਡੇ ਖੋਤੇ ਦੇ ਮਗਰ ਹੋ ਗਏ ਨੇ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਸ ਗੱਲ ਦਾ ਇਸ਼ਾਰਾ ਕਰਦੀ ਹੈ ਇਹ ਕਹਾਣੀ, ਤੁਸੀਂ ਵੀ ਇਸ ਬਾਰੇ ਵੱਧ ਤੋਂ ਵੱਧ ਕਮੈਂਟ ਲਿਖ ਕੇ ਇਸ ਬਾਰੇ ਦੱਸੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।